ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਘਟਨਾ ਤੁਸੀਂ ਦੇਖਦੇ ਪਏ ਹੋ, ਹੜ੍ਹ ਆਏ ਹਨ ਸੁਲਤਾਨਪੁਰ ਲੋਧੀ ਦੇ ਵਿੱਚ। 13-13 ਹੱਟੀ ਜੋ ਚੱਲਦੀ ਹੈ, ਉਹ ਸੰਗਤ ਦੇ ਨਾਲ ਚੱਲਦੀ ਹੈ। ਸੰਗਤ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਇਹ ਜਿੰਨੀ ਵੀ ਰਸਦ ਹੈ, ਉਹ 13-13 ਹੱਟੀ ਸੰਗਤ ਦੇ ਕੇ ਗਈ ਹੈ। ਔਰ ਅੱਗੇ ਵੀ ਜਿੱਦਾਂ ਵੀ ਹੁਣ ਅੱਜ ਰਸਦ ਆਈ ਹੈ, ਅਗਲੇ ਹਫਤੇ ਤਰਪਾਲਾਂ ਆਉਣਗੀਆਂ। ਉਸ ਤੋਂ ਅੱਗੇ ਅਗਲੇ ਹਫਤੇ ਸੰਗਤ ਦੀ ਜੋ ਸੋਚ ਹੈ, ਜੋ ਸੰਗਤ ਦਾ ਸਾਥ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਘਰ ਬਣਾਉਣ ਦੀ, ਕਿਉਂਕਿ ਸੰਗਤ ਜੋ ਸੋਚ ਲੈਂਦੀ ਨਾ ਇੱਕ ਵਾਰੀ ਕਰਨਾ ਹੈ, ਕਿਉਂਕਿ ਪੰਜਾਬੀ ਨੂੰ ਆਦਤ ਹੈ ਕਿ ਚੜ੍ਹਦੀ ਕਲਾ 'ਚ ਰਹਿਣ ਦੀ। ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਵਾਹਿਗੁਰੂ ਸਾਡਾ ਇਮਤਿਹਾਨ ਲੈਂਦੇ ਨੇ। ਉਸ ਇਮਤਿਹਾਨ ਸਵਾਲ ਵੀ ਉਹੀ ਪਾਉਂਦਾ ਤੇ ਜਵਾਬ ਵੀ ਉਹੀ ਦਿੰਦਾ। ਪਾਣਾ ਵੀ ਉਹਨੇ ਤੇ ਕੱਢਣਾ ਵੀ ਉਹਨੇ ਹੈ, ਕਿਉਂਕਿ ਹਮੇਸ਼ਾ ਹੀ ਬਚਾਉਣ ਵਾਲਾ ਹਮੇਸ਼ਾ ਵੱਡਾ ਹੁੰਦਾ ਹੈ। ਤੇ ਵਾਹਿਗੁਰੂ ਨੇ ਕਿਰਪਾ ਕੀਤੀ ਤੇ 13-13 ਹੱਟੀ ਰਲ ਕੇ ਇਹਨਾਂ ਸਾਰਿਆਂ ਦੇ ਮਕਾਨ ਵੀ ਬਣਾ ਕੇ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਰੀਬਨ 20 ਦਿਨ ਤੋਂ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਬੰਨ੍ਹ ਟੁੱਟਣ ਕਰਕੇ ਔਰ ਬਰਸਾਤ ਜ਼ਿਆਦਾ ਹੋਣ ਕਰਕੇ ਜੋ ਪੋਜੀਸ਼ਨ ਬਣੀ ਹੈ, ਬੜੀ ਖਰਾਬ ਹੈ। ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਇੱਥੇ ਪਾਣੀ ਪਾਣੀ ਹੋਇਆ ਪਿਆ, 6-6 ਫੁੱਟ ਪਾਣੀ ਹੈ। ਕਈ ਤਕਰੀਬਨ 16 ਪਿੰਡ ਜਿਹੜੇ ਸੁਣੇ ਨੇ ਕਿ ਡੁੱਬ ਗਏ ਨੇ, ਜਿਨ੍ਹਾਂ ਦੇ ਵਿੱਚ 6-6, 7-7 ਫੁੱਟ ਜਿਹੜਾ ਪਾਣੀ ਆ ਚੁੱਕਾ ਹੈ। ਸੋ ਇੱਥੇ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਇਸ ਵੇਲੇ ਸੇਵਾ ਲਈ ਆਈਆਂ ਹੋਈਆਂ। ਅਸੀਂ ਵੀ 13-13 ਹੱਟੀ ਵੱਲੋਂ ਅੱਜ ਇੱਥੇ ਜੋ ਸਾਡੇ ਕੋਲ ਬਣਦਾ ਸੀ, ਜੋ ਸੰਗਤ ਨੇ ਸੇਵਾ ਕੀਤੀ ਹੈ, ਉਹ ਇੱਥੇ ਤੱਕ ਅਸੀਂ ਪਹੁੰਚਾਉਣ ਆਏ ਹਾਂ, ਜੋ ਰਸਦ ਹੈ। ਔਰ 13-13 ਹੱਟੀ ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ ਕਿ ਅੱਗੇ ਵੀ ਸੇਵਾ ਕਰਦੀ ਰਹਿੰਦੀ ਹੈ, ਹਰ ਤਰ੍ਹਾਂ ਦੇ ਕਿਤੇ ਵੀ ਕੋਈ ਦੁੱਖ ਦੁਵਿਧਾ ਆਉਂਦੀ ਹੈ, ਕੋਈ ਪੀੜਤ ਆਉਂਦੀ ਹੈ ਤੇ ਉੱਥੇ ਇਹ ਸੇਵਾ ਕਰਦੇ ਹਨ। ਤੋ ਅੱਜ ਅਸੀਂ ਸਾਰੀ ਆਪਣੀ ਟੀਮ ਲੈ ਕੇ ਇੱਥੇ ਜੋ ਹੋ ਸਕਿਆ ਸਾਰੀ ਜੋ ਰਸਦ ਹੈ, 500 ਪੈਕਟ ਸੀ, ਉਹ ਅਸੀਂ ਇੱਥੇ ਲੈ ਕੇ ਆਏ ਹਾਂ। ਔਰ ਇੱਥੇ ਸੰਤ ਸੀਚੇਵਾਲ ਹੋਣਾਂ ਦੀ ਜਿਹੜੀ ਟੀਮ ਹੈ, ਉਹ ਬੇੜੀਆਂ ਰਾਹੀਂ ਅੱਗੇ ਉਹਨਾਂ ਤੱਕ ਪਹੁੰਚਾ ਰਹੀ ਹੈ ਜਿੱਥੇ ਜਿੱਥੇ ਇਹ ਰਸਦ ਦੀ ਜ਼ਰੂਰਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੀ ਸੰਗਤ ਜਾਣਦੇ ਹੀ ਹੋ ਕਿ ਇਸ ਟਾਈਮ ਪੰਜਾਬ ਦੇ ਜੋ ਹਾਲਾਤ ਨੇ, ਹੜ੍ਹਾਂ ਕਰਕੇ ਬਣ ਗਏ ਹੋਏ ਨੇ, ਉਹਦੇ ਕਰਕੇ ਜਿੰਨੀਆਂ ਵੀ ਸਿੱਖ ਸਭਾਵਾਂ ਨੇ, ਸੰਸਥਾਵਾਂ ਨੇ, ਸਾਰੇ ਵੀਰ ਭੈਣ ਭਰਾ ਇੱਕ ਦੂਜੇ ਦੇ ਨਾਲ ਹੱਥ ਨਾਲ ਹੱਥ ਜੋੜ ਕੇ ਇੱਕ ਦੂਸਰੇ ਦੀ ਮਦਦ ਕਰ ਰਹੇ ਨੇ। ਤੇ ਉਹਦੇ 'ਚ ਸਾਡੇ ਵੱਲੋਂ ਵੀ 13-13 ਹੱਟੀ ਵੱਲੋਂ ਇੱਕ ਬਹੁਤ ਨਿਮਾਣੀ ਜਿਹੀ ਕੋਸ਼ਿਸ਼ ਜਿਹੜੀ ਹੈ, ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੁਛ ਇੱਕ ਪਿੰਡਾਂ ਦੇ ਵਿੱਚ ਜਿਹੜਾ ਲੋੜੀਂਦੀਆਂ ਵਸਤਾਂ, ਜ਼ਰੂਰਤ ਦੀਆਂ ਵਸਤਾਂ ਲੈ ਕੇ ਅੱਜ ਜਾ ਰਹੇ ਹਾਂ ਜੀ। ਅੱਜ 31 ਅਗਸਤ ਦਾ ਦਿਨ ਹੈ। ਵੈਸੇ ਤਾਂ ਇਹ ਪੰਜਾਬ ਜਿਹੜਾ ਹੈ, ਇਹ ਕਈ ਵਾਰੀ ਹੜ੍ਹਾਂ 'ਚ ਰੁੜਿਆ, ਕਈ ਵਾਰੀ ਮਰਿਆ, ਫਿਰ ਜਿਉਂਦਾ ਹੋਇਆ, ਕਿਉਂਕਿ ਇਹਨਾਂ ਕੋਲ ਸਭ ਤੋਂ ਜ਼ਿਆਦਾ ਆਧੁਨਿਕ ਤੇ ਮਹਾਨ ਫਲਸਫਾ ਹੈਗਾ ਵੰਡ ਛਕਣ ਦਾ, ਕਿਰਤ ਕਰਨ ਦਾ, ਨਾਮ ਜਪਣ ਦਾ, ਰਾਜ ਕਰੇਗਾ ਖਾਲਸਾ ਦਾ, ਚੜ੍ਹਦੀ ਕਲਾ ਦਾ। ਤੇ ਉਹਦੇ ਤਹਿਤ ਹੀ ਅੱਜ ਆਪਾਂ ਜਿਹੜਾ ਹੈਗਾ ਇਹ ਇੱਕ ਦੂਸਰੇ ਨਾਲ ਵੰਡ ਛਕਣ ਵਾਲੇ ਫਲਸਫੇ ਨੂੰ ਸਾਂਝਾ ਕਰਨ ਦੇ ਲਈ ਜੋ ਹੋ ਸਕਦਾ ਤਿਲ ਫੁੱਲ, ਜੋ ਮਹਾਰਾਜ ਨੇ ਸਮਰੱਥਾ ਬਖਸ਼ੀ ਹੈ, ਸੁਮੱਤ ਬਖਸ਼ੀ ਹੈ, ਉਹਦੇ ਮੁਤਾਬਕ ਜਿੰਨਾ ਕੁ ਸਾਨੂੰ ਸੰਗਤਾਂ ਦਾ ਸਹਿਯੋਗ ਹੈ, ਅੱਜ ਅਸੀਂ ਪਹਿਲੀ ਖੇਪ ਲੈ ਕੇ ਤਿੰਨ ਗੱਡੀਆਂ ਦੇ ਵਿੱਚ ਸਮਾਨ ਲੈ ਕੇ ਜਾ ਰਹੇ ਹਾਂ ਜੀ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਵਾਂਗੇ। ਬਾਕੀ ਮਹਾਰਾਜ ਕਰੇ, ਜਿਵੇਂ ਜਿਵੇਂ ਅੱਗੋਂ ਸਾਨੂੰ ਹੋਰ ਲੋਕਾਂ ਦੀ ਜ਼ਰੂਰਤਾਂ ਪਤਾ ਚੱਲਣ, ਅਸੀਂ ਉਸ ਹਿਸਾਬ ਨਾਲ ਹੜ੍ਹਾਂ ਦੇ ਪਾਣੀ ਉਤਰਨ ਤੋਂ ਬਾਅਦ ਵੀ ਕੋਸ਼ਿਸ਼ ਕਰਾਂਗੇ ਕਿ ਜੋ ਜੋ ਸਮਾਨ ਉਦੋਂ ਲੋੜੀਂਦਾ ਹੋਵੇ ਉਹਨਾਂ ਨੂੰ, ਉਹ ਵੀ ਮੁਹੱਈਆ ਕਰਾ ਸਕੀਏ ਆਪਣੀ ਤੁੱਛ ਸਮਰੱਥਾ ਦੇ ਅਨੁਸਾਰ। ਸੋ ਮੈਂ ਸਹਿਯੋਗ ਬਖਸ਼ਣਾ ਜੀ, ਅਰਦਾਸ ਕਰਨਾ ਜੀ ਕਿ ਪੰਜਾਬ ਦੇ ਹਾਲਾਤ ਸੁਖਾਵੇਂ ਹੋਣ ਤੇ ਸਾਨੂੰ ਹੋਰ ਸੇਵਾ ਕਰਨ ਦਾ ਬਲ, ਬੁੱਧੀ ਤੇ ਸਮਰੱਥਾ ਮਾਲਕ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।